ਕੀ ਤੁਸੀਂ ਵਾਰ-ਵਾਰ ਧਰਨ ਪੈਣ, ਕੋਡੀ ਜਾਂ ਤਾਲੂਏ ਦੀ ਸਮੱਸਿਆ ਤੋਂ ਪਰੇਸ਼ਾਨ ਹੋ? ਦਵਾਈਆਂ ਖਾ ਕੇ ਅੱਕ ਚੁੱਕੇ ਹੋ? ਤਾਂ ਅੱਜ ਹੀ ਆਓ ਦੀਪ ਮਸਾਜ ਸੈਂਟਰ Khanna, ਜਿੱਥੇ ਪੁਰਾਣੇ ਦੇਸੀ ਤਰੀਕੇ ਨਾਲ ਧਰਨ, ਕੋਡੀ ਅਤੇ ਜੱਚਾ-ਬੱਚਾ ਦੀ ਮਿਸਾਜ ਮਾਲਿਸ਼ ਕੀਤੀ ਜਾਂਦੀ ਹੈ, ਜੋ ਪਿਛਲੇ 15 ਸਾਲਾਂ ਤੋਂ ਇਲਾਜ ਕਰਦੇ ਆ ਰਹੇ ਹਨ। ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਜਿੱਥੇ ਇਹ ਪਹਿਲਾਂ ਕਿਰਾਏ ਤੇ ਸੀ, ਉਹ ਮਕਾਨ ਬਦਲ ਕੇ ਹੁਣ ਹਿਮਾਲਿਆ ਪਬਲਿਕ ਸਕੂਲ ਕੋਲ ਆ ਚੁੱਕੇ ਹਨ। ਇਲਾਜ ਸਿਰਫ ਤੇ ਸਿਰਫ ਮਹਿਲਾਵਾਂ ਲਈ ਹੀ ਕੀਤਾ ਜਾਂਦਾ ਹੈ। ਪਤਾ ਫਿਰ ਇੱਕ ਵਾਰੀ ਨੋਟ ਕਰ ਲਓ, ਨੇੜੇ ਹਿਮਾਲਿਆ ਪਬਲਿਕ ਸਕੂਲ, ਗੋਦਾਮ ਰੋਡ, ਲਲਹੇੜੀ ਰੋਡ, Khanna। ਫੋਨ ਨੰਬਰ ਨੋਟ ਕਰ ਲਓ, 9781780397। ਨੇੜੇ ਹਿਮਾਲਿਆ ਸਕੂਲ, ਗੋਦਾਮ ਰੋਡ, ਲਲਹੇੜੀ ਰੋਡ, Khanna, 9781780397।
ਸਤਿ ਸ੍ਰੀ ਅਕਾਲ ਜੀ। ਮੈਂ ਨਾ ਦੀਪ ਮਸਾਜ ਸੈਂਟਰ, ਜੇ ਮੈਂ ਕਿਸੇ ਦੇ ਧਰਨ, ਕੌਡੀ, ਤਾਲੂਆ, ਜੇ ਕਿਸੇ ਦੇ ਜੱਚਾ ਬੱਚਾ ਦੀ ਮਸਾਜ ਦੀ ਲੋੜ ਆ, ਸਾਡੇ ਨਾਲ ਸੰਪਰਕ ਕਰ ਲਓ। 25 ਸਾਲਾਂ ਦਾ ਤਜਰਬਾ।